ਰੋਜ਼ਮੱਰਾ ਦੀ ਰੂਟੀਨ ਦੌਰਾਨ ਇੱਕ ਕੈਂਸਰ ਪੀੜਤ ਮਰੀਜ਼ਾਂ ਲਈ ਦਾਨ ਮੰਗਣ ਵਾਲਾ ਬੋਰਡ ਚੱਕੀ ਸੜਕ ਦੇ ਕਿਨਾਰੇ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਚਿੰਤਾ ਸਾਫ਼-ਸਾਫ਼ ਨਜ਼ਰ ਆ ਰਹੀ ਸੀ। ਇੱਕ ਪੱਚੀ ਸਾਲਾ ਨੌਜਵਾਨ ਲੜਕਾ, ਜੋ ਕਿ ਸੜਕ ਦੇ ਦੂਜੇ ਪਾਸੇ ਖੜ੍ਹਾ ਸੀ, ਉਸਨੇ ਇਹ ਦ੍ਰਿਸ਼ ਦੇਖਿਆ। ਉਸਨੇ ਸੋਚਿਆ ਕਿ ਉਹ ਕਿਸੇ ਤਰੀਕੇ ਦੇ ਨਾਲ ਮਦਦ ਕਰ ਸਕਦਾ ਹੈ। ਉਸਨੇ ਡਾਂਸ ਕਰਨ ਦੀ ਯੋਜਨਾ ਬਣਾਈ। ਲੋਕਾਂ ਦੀ ਭੀੜ ਵਿੱਚ ਦਲੇਰੀ ਨਾਲ ਉਸਨੇ ਸੰਗੀਤ ਚਲਾਇਆ ਤੇ ਨੱਚਣਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਉਸਦਾ ਡਾਂਸ ਸ਼ੁਰੂ ਹੋਇਆ, ਲੋਕਾਂ ਨੇ ਰੁਕਣਾ ਤੇ ਦੇਖਣਾ ਸ਼ੁਰੂ ਕੀਤਾ। ਉਸ ਦੇ ਜਜ਼ਬੇ ਤੇ ਪ੍ਰਦਰਸ਼ਨ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਲੋਕਾਂ ਨੇ ਆਪਣੀਆਂ ਜੇਬਾਂ ਵਿੱਚੋਂ ਪੈਸੇ ਕੱਢੇ ਤੇ ਉਸ ਮੁੰਡੇ ਨੂੰ ਦੇਣ ਲੱਗੇ। ਇੱਕ ਘੰਟੇ ਦੇ ਅੰਦਰ ਅੰਦਰ ਉਸਨੇ ਕਾਫੀ ਸਾਰੀ ਰਕਮ ਇਕੱਠੀ ਕਰ ਲਈ। ਫਿਰ ਉਸਨੇ ਸਾਰੇ ਪੈਸੇ ਉੱਥੇ ਖੜ੍ਹੇ ਕੈਂਸਰ ਪੀੜਤਾਂ ਲਈ ਦਾਨ ਮੰਗਣ ਵਾਲੇ ਬੰਦੇ ਦੀ ਗੋਲਕ ਵਿੱਚ ਪਾ ਦਿੱਤੇ। ਉਸਨੇ ਉਸ ਜਵਾਨ ਲੜਕੇ ਦਾ ਧੰਨਵਾਦ ਕੀਤਾ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕੈਂਸਰ ਪੀੜਤ ਮਰੀਜ਼ਾਂ ਦੀ ਮਦਦ ਕਰ ਸਕਦੇ ਹੋ, ਤਾਂ ਜੋ ਲੋਕਾਂ ਨੂੰ ਪ੍ਰੇਰਨਾ ਮਿਲੇ ਤੇ ਉਹ ਵੀ ਮਦਦ ਕਰਨ ਲਈ ਤਿਆਰ ਹੋਣ। ਦੋਸਤੋ, ਵੀਡੀਓ ਕਿਵੇਂ ਦੀ ਲੱਗੀ? ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।